ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ। ਭੈਣ ਕੋਲ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਹੈ ਭੈਣਾਂ ਦੀ, ਠੀਕ ਹੈ ਜੀ। ਤੇ ਦੋ ਗਾਵਾਂ ਤੇ ਇੱਕ ਮੱਝ ਭੈਣ ਕੋਲ ਵਿਕਾਊ ਆ। ਤਪਾ ਰੋਡ ਤੇ, ਕੋਕੋ ਕੈਂਚੀ ਵਾਲੇ ਰੋਡ ਤੇ ਪਿੰਡ ਉੱਗੋਕੇ ਆ। ਖੇਤਾਂ 'ਚ ਭੈਣ ਦਾ ਘਰ ਆ ਜੀ, ਠੀਕ ਹੈ ਜੀ। ਬਾਕੀ ਵੱਧ ਜਾਣਕਾਰੀ ਆਪਾਂ ਲੈਂਦੇ ਹਾਂ ਭੈਣ ਤੋਂ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਭੈਣ ਜੀ, ਦੱਸੋ ਨਾਮ ਆਪਣਾ।
ਨਾਂ ਨਿਰਮਲ ਕੌਰ ਵੀਰੇ, ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਤੇ ਨੰਬਰ ਭੈਣ ਦਾ ਆਪਾਂ ਸਕਰੀਨ ਤੇ ਲਾ ਗਏ। ਹਾਂ ਭੈਣੇ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਵੀਰੇ ਇਹ ਢਾਈ ਮਹੀਨਿਆਂ ਦੀ ਗੱਭਣ ਆ, ਪੰਜ ਕਿਲੋ ਦੁੱਧ ਦਿੰਦੀ ਇੱਕ ਵੇਲੇ, ਪਚਵੰਜਾ ਹਜ਼ਾਰ ਰੁਪਏ ਰੇਟ ਆ ਵੀਰੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਪਚਵੰਜਾ ਹਜ਼ਾਰ ਰੁਪਏ ਰੇਟ ਆ ਬਾਈ। ਦੇਖ ਸਕਦੇ ਹੋ ਮੀਣੀ ਮੱਝ ਆ, ਸਿੰਗ ਹੇਠ ਹਿਲਦੇ ਹੀ ਸਿੰਗ ਸੁੰਗ ਜਿਹਦੇ
ਦੇਖੇ ਨਹੀਂ ਬਾਈ ਹਿਲਾ ਕੇ ਪਤਾ।
ਅੱਛਾ ਅੱਛਾ, ਦੇਖ ਸਕਦੇ ਹੋ। ਤੇ ਦੁੱਧ ਦੱਸਿਆ ਭੈਣ ਨੇ ਪੰਜ ਲੀਟਰ ਦਿੰਦੀ ਆ ਤੇ ਗੱਭਣ ਆ, ਚੈੱਕ ਕਰ ਕਰ ਸਕਦੇ ਹੋ ਲੇਵਾ ਲੂਵਾ, ਠੀਕ ਹੈ ਜੀ। ਤੇ ਜਿਸ ਕਿਸੇ ਨੇ ਪਾਲਣੀ ਆ ਤਾਂ ਝੋਟੀ ਸੋਹਣੀ ਆ, ਤੇ ਭੈਣ ਨਾਲ ਜ਼ਰੂਰ ਗੱਲਬਾਤ ਕਰਿਓ। ਹਾਂਜੀ ਭੈਣ ਜੀ, ਆ ਗਾਂ ਦੀ ਦੱਸੋ ਜੀ ਜਾਣਕਾਰੀ।
ਗਾਂ ਵੀਰੇ ਤੀਜਾ ਮਹੀਨਾ ਲੱਗ ਗਿਆ ਇਹਨੂੰ, ਆਪਾਂ ਚੈੱਕ ਕਰਾਉਣੀ ਹਜੇ ਕਰਾਈ ਨਹੀਂ।
ਹਾਂਜੀ, ਠੀਕ ਹੈ ਜੀ।
ਪੰਜ ਕਿਲੋ ਦੁੱਧ ਦੀ ਇੱਕ ਵੇਲੇ,
ਤੇ ਰੇਟ
ਤੇ ਰੇਟ ਇਹਦਾ ਦੇ ਦਾਂਗੇ ਬਾਈ ਤੇਤੀ ਹਜ਼ਾਰ ਰੁਪਏ।
ਤੇਤੀ ਹਜ਼ਾਰ ਦੀ, ਪੰਜ ਲੀਟਰ ਦੁੱਧ ਆ ਭਰਾ।
ਕੋਈ ਨਹੀਂ, ਮਾਨਤਾਨ ਕਰ ਦਾਂਗੇ ਜਦੋਂ ਕੋਈ ਆਊ।
ਠੀਕ ਹੈ ਜੀ, ਤੇਤੀ ਹਜ਼ਾਰ ਰੇਟ ਦੱਸਿਆ ਜੀ ਭੈਣ ਨੇ, ਤੇ ਦੁੱਧ ਪੰਜ ਲੀਟਰ ਤੇ ਗੱਭਣ ਚੈੱਕ ਕਰਾਉਣੀ ਹੈ ਜੀ ਕਿਉਂ ਕਰਾ ਕੇ ਦੋਗੇ?
ਹਾਂ, ਕਰਾਵਾਂਗੇ ਵੀਰੇ, ਕਰਾ ਕੇ ਦੇਵਾਂਗੇ।
ਕਿੰਨੇ ਮਹੀਨੇ ਦੀ ਹੋਊਗੀ ਇਹ?
ਹਾਂ, ਇਹ ਤੀਜਾ ਮਹੀਨਾ ਲੱਗਿਆ ਵੀਰੇ ਨੂੰ।
ਠੀਕ ਹੈ ਜੀ। ਲੋ ਭਰਾ, ਤੀਜੀ ਭੈਣੇ।
ਇਹ ਵੀਰੇ ਸੱਤ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਨਹੀਂ ਦਿੰਦੀ ਊਂ, ਮਤਲਬ ਆਪਣੀ ਚੋਈ ਵੀ ਹੈ ਘਰੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ,
ਤੇ ਇਹ ਵੀ ਦੇ ਦਾਂਗੇ ਪੱਚੀ ਹਜ਼ਾਰ ਰੁਪਏ ਦੀ।
ਇਹ ਪੱਚੀ ਹਜ਼ਾਰ ਦੀ, ਸੱਤ ਮਹੀਨੇ ਸੱਤ ਮਹੀਨੇ ਦੀ ਗੱਭਣ।
ਉਹ ਮੱਝ ਵਾਂਗੂ ਆ ਪੂਰੀ ਵਧੀਆ।
ਠੀਕ ਹੈ ਜੀ, ਠੀਕ ਹੈ।
ਹਾਂ ਵੀਰੇ, ਹਾਂ।
ਦੇਖ ਸਕਦੇ ਹੋ ਭਰਾ, ਦੋ ਗਾਵਾਂ ਤੇ ਇੱਕ ਮੱਝ ਆ ਭੈਣ ਕੋਲ, ਤੋਕੜ ਗੱਭਣ, ਤੋਕੜ ਗੱਭਣ ਗਾਂ ਤੇ ਇੱਕ ਸੱਤ ਮਹੀਨੇ ਦੀ ਗੱਭਣ ਗਾਂ, ਠੀਕ ਹੈ ਜੀ। ਸਕਦੇ ਹੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ ਜੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.